ਕਿਉਂਕਿ 10 ਦਿਨ ਤੋਂ ਇਹਨਾਂ ਨੇ ਫੋਨ ਬੰਦ ਕੀਤੇ ਆ ਤੇ ਜਿਹੜੀ ਭਾਈ ਸਾਹਿਬ ਦੀ ਹਾਲਤ ਬਹੁਤ ਗੰਭੀਰ ਆ। ਬੁੱਧਵਾਰ ਉਹਨਾਂ ਦੀ ਸਿੰਘਣੀ ਮੁਲਾਕਾਤ ਕਰਨ ਗਈ ਸੀ ਤੇ ਉਹਨੂੰ ਖੂਨ ਦੀ ਉਲਟੀ ਆਈ। ਉਹਨੇ ਦਫ਼ਤਰ ਦਾ ਘਿਰਾਓ ਕਰਨਾ ਸੀ, ਡੀਸੀ ਨਿਕਲ ਕੇ ਵਿਖਾਇਆ ਸਾਨੂੰ ਬਾਹਰ ਕਿੱਦਾਂ ਨਿਕਲਦਾ। ਚਾਹੇ ਅਸੀਂ ਗ੍ਰਿਫਤਾਰੀਆਂ ਦੇਵਾਂਗੇ, ਜੇਲ੍ਹਾਂ ਭਰਾਂਗੇ, ਹੁਣ ਵੀ ਲੈ ਰੱਜੋ, ਇੱਕ ਵਾਰੀ ਭਰੋ ਜੇਲ੍ਹਾਂ ਜਿੰਨੀਆਂ ਤੁਸੀਂ ਭਰਨੀਆਂ।
ਡਿਬਰੂਗੜ੍ਹ ਜੇਲ੍ਹ 'ਚ ਬੰਦ ਅੰਮ੍ਰਿਤਪਾਲ ਦੀ ਹਾਲਤ ਦਿਨੋ-ਦਿਨ ਵਿਗੜਦੀ ਜਾ ਰਹੀ ਹੈ। ਜੀ ਹਾਂ, ਇਹ ਦਾਅਵਾ ਹੁਣ ਅੰਮ੍ਰਿਤਪਾਲ ਦੇ ਮਾਤਾ ਨੇ ਕੀਤਾ ਹੈ। ਦਰਅਸਲ ਦਾਅਵਾ ਕੀਤਾ ਜਾ ਰਿਹਾ ਹੈ ਕਿ ਅੰਮ੍ਰਿਤਪਾਲ ਪਿਛਲੀ 16 ਫਰਵਰੀ ਤੋਂ ਜੇਲ੍ਹ ਅੰਦਰ ਭੁੱਖ ਹੜਤਾਲ ਤੇ ਬੈਠਾ ਹੈ, ਜਿਸ ਕਾਰਨ ਹੁਣ ਉਸ ਦੀ ਹਾਲਤ ਵਿਗੜ ਗਈ ਹੈ। ਅੰਮ੍ਰਿਤਪਾਲ ਦੇ ਮਾਤਾ ਨੇ ਇਲਜ਼ਾਮ ਲਗਾਏ ਨੇ ਕਿ ਜੇਲ੍ਹ ਅਧਿਕਾਰੀਆਂ ਨੇ 3 ਦਿਨ ਤੋਂ ਫੋਨ ਬੰਦ ਕਰ ਲਏ ਨੇ, ਜਿਸ ਕਾਰਨ ਉਹਨਾਂ ਨੂੰ ਅੰਮ੍ਰਿਤਪਾਲ ਬਾਰੇ ਕੁਝ ਵੀ ਪਤਾ ਨਹੀਂ ਲੱਗ ਰਿਹਾ। ਉਧਰੋਂ ਉਹਨਾਂ ਡੀਸੀ ਅੰਮ੍ਰਿਤਸਰ ਨੂੰ ਤਾੜਨਾ ਕਰਦਿਆਂ ਡੀਸੀ ਦਫ਼ਤਰ ਦਾ ਘਿਰਾਓ ਕਰਨ ਦੀ ਚੇਤਾਵਨੀ ਦਿੱਤੀ ਹੈ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਡੀਸੀ ਨੂੰ ਤੇ ਐਸਐਸਪੀ ਸਤਿੰਦਰ ਸਿੰਘ ਨੂੰ ਵੀ ਮੇਰੀ ਅਪੀਲ ਤਾਂ ਨਹੀਂ ਮੈਂ ਕਰਨੀ, ਮੇਰੀ ਤਾੜਨਾ ਵਾ ਕਿ ਤੁਰੰਤ ਫੋਨ ਚਾਲੂ ਕੀਤਾ ਜਾਏ, ਕਿਉਂਕਿ 10 ਦਿਨ ਤੋਂ ਇਹਨਾਂ ਨੇ ਫੋਨ ਬੰਦ ਕੀਤੇ ਆ ਤੇ ਜਿਹੜੀ ਭਾਈ ਸਾਹਿਬ ਦੀ ਹਾਲਤ ਬਹੁਤ ਗੰਭੀਰ ਆ। ਬੁੱਧਵਾਰ ਉਹਨਾਂ ਦੀ ਸਿੰਘਣੀ ਮੁਲਾਕਾਤ ਕਰਨ ਗਈ ਸੀ ਤੇ ਉਹਨੂੰ ਖੂਨ ਦੀ ਉਲਟੀ ਆਈ, ਅਗਲੇ ਦਿਨ ਵੀ ਆਈ। ਹੁਣ ਕੱਲ੍ਹ ਉਹਨਾਂ ਨੂੰ ਤਿੰਨ ਚਾਰ ਈਮੇਲਾਂ ਵੀ ਕੀਤੀਆਂ, ਉਹਨਾਂ ਕੋਈ ਜਵਾਬ ਨਹੀਂ ਦਿੱਤਾ ਵੀ ਹਾਲਤ ਕੀ। ਸਾਨੂੰ ਪਤਾ ਨਹੀਂ ਲੱਗ ਰਿਹਾ ਵੀ ਅੰਦਰ ਇਹਨਾਂ ਦੀ ਹਾਲਤ ਕੀ ਆ। ਤੇ ਮੇਰੀ ਇਹਨਾਂ ਨੂੰ ਤਾੜਨਾ ਵਾ ਵੀ ਤੁਰੰਤ ਫੋਨ ਕੀਤਾ ਜਾਏ, ਫੋਨ ਚਾਲੂ, ਨਹੀਂ ਤੇ ਅਸੀਂ ਡੀਸੀ ਦਾ ਹੁਣ ਦਫ਼ਤਰ ਦਾ ਘਿਰਾਓ ਕਰਨਾ, ਇਹਨੂੰ ਨਿਕਲਣ ਨਹੀਂ ਦੇਣਾ ਅੰਦਰੋਂ ਬਾਹਰ, ਭਾਵੇਂ ਸਾਨੂੰ ਮਰਨਾ ਵੀ ਪੈ ਜਾਏ।
ਅੰਮ੍ਰਿਤਪਾਲ ਦੇ ਮਾਤਾ ਮੁਤਾਬਕ ਅੰਮ੍ਰਿਤਪਾਲ ਦੀ ਘਰਵਾਲੀ ਬੁੱਧਵਾਰ ਨੂੰ ਡਿਬਰੂਗੜ੍ਹ ਜੇਲ੍ਹ ਪਹੁੰਚੀ ਸੀ, ਜਿੱਥੇ ਅੰਮ੍ਰਿਤਪਾਲ ਨੇ ਉਸ ਦੇ ਸਾਹਮਣੇ ਖੂਨ ਦੀ ਉਲਟੀ ਕੀਤੀ, ਪਰ ਉਸ ਦਿਨ ਤੋਂ ਹੀ ਜੇਲ੍ਹ ਦੇ ਫੋਨ ਬੰਦ ਆ ਰਹੇ ਨੇ। ਜਦਕਿ ਹੁਣ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ 17 ਮਾਰਚ ਨੂੰ ਅੰਮ੍ਰਿਤਪਾਲ ਦੇ ਹੱਕ 'ਚ ਵੱਡਾ ਇਕੱਠ ਕਰਨ ਦਾ ਸੱਦਾ ਦਿੱਤਾ ਗਿਆ ਹੈ।
17 ਤਰੀਕ ਦੀ ਕੀ ਅਪੀਲ ਕਰ?
17 ਤਰੀਕ ਦੀ ਤਾਂ ਅਕਾਲ ਤਖਤ ਸਾਹਿਬ ਵੱਲੋਂ ਅਪੀਲ ਆ ਸਾਰੀ ਸੰਗਤ ਨੂੰ, ਸਾਰੇ ਸਿੱਖ ਜਥੇਬੰਦੀਆਂ ਨੂੰ ਵੀ ਵੱਧ ਚੜ੍ਹ ਕੇ ਇੱਥੇ ਜਿਹੜਾ ਇਕੱਠ ਨੂੰ ਮਤਲਬ ਦੇਣ, ਪ੍ਰਮੋਟ ਕਰਨ, ਵੱਡਾ ਇਕੱਠ ਕੀਤਾ ਜਾਵੇ। ਤੇ ਬਾਕੀ ਜੇ ਨਹੀਂ ਕੋਈ ਇੱਕ ਦੋ ਦਿਨਾਂ 'ਚ ਹੱਲ ਹੁੰਦਾ, ਫੋਨ ਨਹੀਂ ਚਾਲੂ ਕਰਾਉਂਦੇ, ਦਫ਼ਤਰ ਦਾ ਘਿਰਾਓ ਕਰਨਾ। ਡੀਸੀ ਨਿਕਲ ਕੇ ਵਿਖਾਇਆ ਸਾਨੂੰ ਬਾਹਰ ਕਿੱਦਾਂ ਨਿਕਲਦਾ। ਚਾਹੇ ਅਸੀਂ ਗ੍ਰਿਫਤਾਰੀਆਂ ਦੇਵਾਂਗੇ, ਜੇਲ੍ਹਾਂ ਭਰਾਂਗੇ, ਹੁਣ ਵੀ ਲੈ ਰੱਜੋ, ਇੱਕ ਵਾਰੀ ਭਰੋ ਜੇਲ੍ਹਾਂ ਜਿੰਨੀਆਂ ਤੁਸੀਂ ਭਰਨੀਆਂ।
ਭੈਣ ਜੀ ਹੁਣੀ ਮਿਲ ਕੇ ਆਏ ਆ ਭਾਈ ਅੰਮ੍ਰਿਤਪਾਲ ਸਿੰਘ ਦੇ ਵਾਈਫ, ਉਹਨਾਂ ਨੇ ਕੀ ਸੁਨੇਹਾ ਦਿੱਤਾ ਆ ਕੇ?
ਬੁੱਧਵਾਰ ਉਹ ਮਿਲ ਕੇ ਆਏ, ਉਹਨਾਂ ਉਦੋਂ ਮੈਨੂੰ ਫੋਨ ਕਰਕੇ ਦੱਸਿਆ ਵੀ ਮੇਰੇ ਸਾਹਮਣੇ ਉਹਨਾਂ ਨੂੰ ਖੂਨ ਦੀ ਉਲਟੀ ਆਈ ਹੈ ਤੇ ਉਹਨਾਂ ਟ੍ਰੀਟਮੈਂਟ ਲੈਣ ਤੋਂ ਵੀ ਮਨਾ ਕਰ ਦਿੱਤਾ ਵੀ ਮੈਂ ਇਹਨਾਂ ਦੀ ਨਹੀਂ ਲੈਣੀ। ਤੇ ਅਗਲੇ ਦਿਨ ਤੋਂ ਸਾਡਾ ਕੋਈ ਕੰਟੈਕਟ ਨਹੀਂ ਹੋ ਰਿਹਾ ਉਹਨਾਂ ਨੂੰ, ਨਾ ਹੀ ਈਮੇਲ ਦਾ ਜਵਾਬ ਦੇ ਰਹੇ, ਨਾ ਫੋਨ ਅੰਦਰ ਹੋ ਰਿਹਾ। ਤੇ ਹੁਣ ਸਾਨੂੰ ਤਾਂ ਪਤਾ ਨਹੀਂ ਵੀ ਉਹ ਕਿਸ ਹਾਲਤ 'ਚ ਹੈ, ਕੀ ਕਰਨਾ ਚਾਹੁੰਦੇ ਸਿੰਘਾਂ ਨੂੰ। ਇਹਨਾਂ ਫੋਨ ਕਿਹੜੀ ਚਾਲ ਤੇ ਬੰਦ ਕਰਾਏ ਆ ਵੀ ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਇਹਨਾਂ ਦੀ ਹਾਲਤ ਕੀ ਆ।
ਦੱਸ ਦਈਏ ਕਿ ਅੰਮ੍ਰਿਤਪਾਲ ਦੀ ਇੱਕ ਕਥਿਤ ਆਡੀਓ 'ਚ ਇਲਜ਼ਾਮ ਲਗਾਏ ਗਏ ਸੀ ਕਿ ਉਹਨਾਂ ਦੀਆਂ ਬੈਰਕਾਂ 'ਚ ਬਣੇ ਬਾਥਰੂਮਾਂ ਅੰਦਰ ਖੂਫੀਆ ਕੈਮਰੇ ਲਾਏ ਗਏ ਨੇ, ਜਿਸ ਦੇ ਰੋਸ ਵਜੋਂ ਅੰਮ੍ਰਿਤਪਾਲ ਵੱਲੋਂ ਕਥਿਤ ਤੌਰ ਤੇ ਭੁੱਖ ਹੜਤਾਲ ਰੱਖੀ ਗਈ ਹੈ। ਜਦਕਿ ਜੇਲ੍ਹ ਪ੍ਰਸ਼ਾਸਨ ਦਾ ਦਾਅਵਾ ਸੀ ਕਿ ਕੈਮਰੇ, ਫੋਨ ਅਤੇ ਹੋਰ ਸਮਾਨ ਅੰਮ੍ਰਿਤਪਾਲ ਕੋਲੋਂ ਉਸ ਦੀ ਬੈਰਕ 'ਚ ਬਰਾਮਦ ਹੋਏ ਨੇ, ਜਿਸ ਲਈ ਅਸਾਮ ਪੁਲਿਸ ਨੇ ਅਣਗਹਿਲੀ ਵਰਤਣ ਦੇ ਦੋਸ਼ਾਂ 'ਚ ਜੇਲ੍ਹ ਸੁਪਰਡੈਂਟ ਨੂੰ ਗ੍ਰਿਫਤਾਰ ਕਰ ਲਿਆ ਸੀ। ਉਧਰ ਅੰਮ੍ਰਿਤਪਾਲ ਦਾ ਪਰਿਵਾਰ ਲਗਾਤਾਰ ਭੁੱਖ ਹੜਤਾਲ ਕਰਕੇ ਅੰਮ੍ਰਿਤਪਾਲ ਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਸ਼ਿਫਟ ਕਰਨ ਦੀ ਮੰਗ ਕਰ ਰਿਹਾ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.